ਉਹੀ ਬੰਦਾ ਚਖੜਾ ਲਾ ਦਦਾ। ਉਹੀ ਬੰਦਾ ਗੱਲ ਵਾਲਾ। ਕੋਈ ਪੜਾਉਗਾ। ਕੋਈ ਨੂੰ ਜਾਣ ਕੇ ਖਿਲਾ ਰਿਹਾ ਇਹ। ਪਰ ਪੁੱਛੀ ਗਾ ਡਾਹੇ ਸੁਵਾਰੀ ਹੈ ਕਿ ਤੇ। ਕੋਈ ਛੋੜਾ ਹੈ। ਇੱਥੇ ਭਾਈ ਸੁਵਾਰੀ ਹੈ ਕੋਈ? ਹਾਂ ਫਿਰ। ਨਹੀਂ ਦਿੱਤਾ ਨਹੀਂ ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਹੈ ਤੁਹਾਡਾ? ਜੀ ਵੀਡੀਓ ਬੰਦ ਕਰ ਗੱਡੀ ਨੂੰ ਕਾ ਬੰਦ ਕਰ ਲੈ ਇੱਥੇ ਯਾਰ ਬੰਦ ਕਰ ਦੇ। ਛੋਟਾ ਤੁਸੀਂ ਕਿਉਂ ਕਲੇਸ਼ ਕਰਾਉਣੀ ਆ ਛੋਟਾ ਸਾਰਾ ਯਾਰ ਵੱਡਾ ਬੱਟਿਆ ਪਏਗਾ ਤੇਰੀ ਗੱਲ ਥਾ ਸਾਡੀਆਂ ਛੋਟੀਆਂ ਸਵਾਰੀਆਂ ਨਾ ਛੋਟਾ ਰੋਜ਼ ਦਾ ਕੰਮ ਵੀ ਤੁਸੀਂ ਚੜਿਓ ਕੱਲ ਨਹੀਂ ਕੱਲ ਤੁਸੀਂ ਕੱਲ ਚੜਿਓ ਇੱਥੋਂ ਡਰਾਈਵਰ ਨੇ ਕਿਸ਼ਾ ਛੋਟਾ ਚੜ ਲੈਣਾ ਛੋਟਾ ਮਤਲਬ ਨਹੀਂ ਯਾਰ ਬੰਦ ਖੜੀਆਂ ਰਹਿੰਦੇ ਕੋਈ ਚੱਕਰ ਨਹੀਂਗਾ ਹਾਂ ਹਾਂ ਹੁੰਦਾ ਛੋਟਾ ਕੋਈ ਛੋਟਾ ਕੋਈ ਚੜਨ ਲੱਗਾ ਇੱਥੇ ਇੱਧਰ ਰੁਕੀਏ ਨਹੀਂ ਛੋਟਾ ਕੋਈ ਚੜਨ ਲੱਗਾ ਇੱਥੇ ਮੇਰੀ ਗੱਲ ਸੁਣੀ ਸਾਡਾ ਤਾਂ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਹੈ ਤੂੰ ਤਾਂ ਫੋਨ ਕਰ ਤੇ ਚੱਲ ਓ ਸ਼ਰਕ ਸ਼ਰਕ ਨੂੰ ਕਰਦੇ ਦਾ ਬੋਲ ਸ਼ਰਕ ਦੇ ਟੋਏ ਭਰ ਲਉ ਸੀ ਮਾੜੀ ਮੋਢਿਆ ਵੀ ਮੈਂ ਹੱਥ ਦਿੱਤਾ ਤੈਨੂੰ ਨਹੀਂ ਨਹੀਂ ਜੇ ਟੋਏ ਭਰਉਣਾ ਫਿਰ ਪਿੰਡ ਵਾਲੇ ਯਾਰ ਪਿੰਡ ਵਾਲੇ ਕੋ ਸਾੜੀ ਦਵਾਈ ਕੋ ਟੋਏ ਛੁ ਟੋਏ ਭਰਉਣਾ ਪਿੰਡ ਵਾਲੇ ਵੀਰ ਮੜ ਕੇ ਅੱਜ ਛੋਟੀਆਂ ਮਹਿਤਾ ਕਰਦੇ ਟੋਏ ਭਰ ਲਉ ਪਿੰਡ ਵਾਲੇ ਯਾਰ ਕੀ ਮਰ ਲਈ ਟੋਏ ਪਿੰਡ ਵਾਲੇ ਭਰ ਲਉ ਯਾਰ 3 ਮਿੰਟ ਪਿੰਡ ਵਾਲੇ ਕੱਲੇ ਨਹੀਂ ਅਸੀਂ ਸੋਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਉ ਯਾਰ ਜਰ ਜਮਾ ਅਸੀਂ ਸਾਰੇ ਐਡ ਕਰਦੇ ਨਾ ਸਾੜੀ ਸਵਾਹ ਢੂੜੀ ਚੱਕ ਕੇ ਲਿਆਣੇ ਅਸੀਂ ਢੂ ਟੋਏ ਵੀ ਦੇਖ ਲਓ ਸਾਢੇ ਸਾਲ ਰੋਡ ਖਰਾਬ ਹੋ ਰਿਆ ਯਾਰੀ ਤੁਸੀਂ ਬਣਵਾ ਲਈਦਾ ਸੀ ਐਮਐਲ ਨੂੰ ਫੋਨ ਕਰਦੇਗਾ ਵੀ ਸੜਕ ਬਣਾ ਦੇ ਉਹ ਸੜਕ ਕੇ ਸੀ ਕਿੱਥੋਂ ਬਣਾਦੀ ਪੱਲੇ ਬਣਾਦੀ ਸੀ ਕੋਈ ਬਣਾਉਗਾ ਯੋਜਨਾ ਜੀ ਨੌਕਰੀ ਕਰਕੇ ਏਰੀਏ ਅੱਡੇ ਰੋਕਾਂਗੇ ਮੈਂ ਬਸ ਨਾ ਤੇਰੇ ਟਿਕਾਣਾ ਨੂੰ ਤੂੰ ਮਿਲ ਨੀ ਸਾਢੇ ਸਾਲ ਚੱਲ ਕੇ ਜੇ ਕਿੰਨੇ ਟਾਈਮ ਤੇ ਕਿਵੇਂ ਲੱਗ ਜੇ ਕਹਿੰਦੇ ਉਹ ਅੱਡੇ ਤੇ ਆ ਜਾਓ ਕਿਹਨੇ ਉੱਥੇ ਕੱਲ ਉਹਨੇ ਟਰੈਲੀ ਬੈਗ ਲਈ ਠੀਕ ਹੈ ਜੇ ਕੋਈ ਐਕਸੀਡੈਂਟ ਹੋ ਜਾ ਫੇਰ ਫਿਰ ਰੋਕੀ ਨੀ ਫਿਰ ਰੋਕੀ ਰਗਵਾਈ ਸੀ ਫੇਰ ਹੀ ਯਾਰ ਟਰੈਲੀ ਬੈਗ ਲਈ ਬਾਬੇ ਸਾਰਾ ਰੋਡ ਪੱਟਿਆ ਨਾ ਤੈਨੂੰ ਪਤਾ ਨਾ ਪੱਟਿਆ ਨ ਜਾ ਫਿਰ ਜਾਂ ਤੁਸੀਂ ਵੀ ਲੈ ਕੇ ਨਹੀਂ ਲੈ ਕੇ ਨਹੀਂ ਸਾਰੇ ਯਾਰ ਕਿਉਂ ਜੀ ਲਿਆਦੇ ਕਿ ਨਹੀਂ ਲਿਆਦੇਗੇ ਜਸ ਤੁਹਾਡਾ ਸਾਰਾ ਪਿੰਡ ਕਰੇ ਬਸ ਰੋਕਦੇ ਨਹੀਂ ਇਹ ਨਹੀਂ ਨਹੀਂ ਫਿਰ ਸਾਡੀ ਗੱਡੀ ਚ ਲੈਣ ਲੱਗੀ ਹੁੰਦੀ ਫਿਰ ਵੀ ਲੈ ਕੇ ਜਾਣੇਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ ਤੇ ਫਿਰ ਗਲਤ ਗੱਲ ਕਰਦੇ ਨਾ ਮਾੜੀ ਗੱਲ ਹੈ ਨਾ ਫਿਰ ਬਿਨਾ ਮਤਲਬ ਫੋਨ ਕਰਨਾ ਫਿਰ ਉਹੀ ਗੱਲ ਕਰਦੇ ਨਾ ਹੋਰ ਇੱਕ ਉਹੀ ਬੰਦਾ ਅੱਜ ਖੜਾ ਲਾ ਦੋ ਉਹੀ ਬੰਦਾ ਗੱਲ ਨਾਲ ਕੋਈ ਵੀ ਨਹੀਂ ਬਣਾਉਗਾ ਕੋਈ ਪੜਾਊਗਾ ਵਾਹ ਭਾਈ ਨੂੰ ਜਾਣ ਕੇ ਖਿਲਾ ਰਿਹਾ ਨੇ ਪਰ ਪੁੱਛੀ ਗਾਦਾ ਹੈ ਸੁਵਾਰੀ ਆ ਗਈ ਤੇ ਕਿਥੇ ਚੋੜ ਹੈ ਇੱਥੇ ਭਾਈ ਸੁਵਾਰੀ ਆ ਗਈ ਕੋਈ ਆ ਫਿਰ ਨਹੀਂ ਦਿੱਤਾ ਨਹੀਂ ਦਿੱਤਾ ਨਹੀਂ ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਹੈ ਤੁਹਾਡਾ ਜੀ ਵੀਡੀਓ ਬੰਦ ਕਰ ਗੱਡੀ ਨੂੰ ਕ ਬੰਦ ਕਰ ਲੈ ਇੱਥੇ ਯਾਰ ਬੰਦ ਕਰ ਦੇ ਛੋਟਾ ਤੁਸੀਂ ਕਿਉਂ ਕਲੇਸ਼ ਕਰਾਉਣੀ ਆ ਛੋਟਾ ਸਾਰਾ ਯਾਰ ਵੱਡਾ ਬੱਟਿਆ ਪਏਗਾ ਮੇਰੀ ਗੱਲ ਸੁਣਾ ਸਾਡੀਆਂ ਛੋਟੀਆਂ ਸਵਾਰੀਆਂ ਨਾ ਛੋਟਾ ਰੋਜ਼ ਦਾ ਕੰਮ ਵੀ ਤੁਸੀਂ ਚੜਿਓ ਕੱਲ ਨਹੀਂ ਕੱਲ ਤੁਸੀਂ ਕੱਲ ਚੜਿਓ ਇੱਥੋਂ ਟਰਾਈਵਰ ਨੇ ਕਿਸ਼ਾ ਛੋਟਾ ਚੜ ਲੈਣਾ ਛੋਟਾ ਮਤਲਬ ਨਹੀਂ ਯਾਰ ਬੰਦ ਖੜੀਆਂ ਰਹਿੰਦੇ ਕੋਈ ਚੱਕਰ ਨਹੀਂਗਾ ਖੜੀਆਂ ਰਹਿੰਦੇ ਹਾਂ ਹਾਂ ਛੋਟਾ ਕੋਈ ਚੜਨ ਲਾ ਹੈਗਾ ਇੱਥੇ ਇੱਧਰ ਰੁਕੀਏ ਨਹੀਂ ਛੋਟਾ ਕੋਈ ਚੜਨ ਲਾ ਹੈਗਾ ਇੱਥੇ ਮੇਰੀ ਗੱਲ ਸੁਣੀ ਸਾਡਾ ਤਾਂ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਹੈ ਤੂੰ ਤਾਂ ਫੋਨ ਕਰ ਤੇ ਚੱਲ ਓ ਸ਼ਰਕ ਸ਼ਰਕ ਨੂੰ ਕਰਦੇ ਦਾ ਬੋਲ ਸ਼ਰਕ ਦੇ ਟੋਏ ਭਰ ਲਓ ਸੀ ਮਾੜੀ ਮੋਢਿਆ ਵੀ ਮੈਂ ਹੱਥ ਦਿੱਤਾ ਤੈਨੂੰ ਨਹੀਂ ਨਹੀਂ ਜੂ ਟੋਏ ਭਰੋ ਨਾ ਫਿਰ ਪਿੰਡ ਵਾਲੇ ਯਾਰ ਪਿੰਡ ਵਾਲੇ ਕੋ ਸਾੜੀ ਸੁਆਣੀ ਟੋਏ ਛੂ ਟੋਏ ਭਰੋ ਨਾ ਪਿੰਡ ਵਾਲੇ ਵੀਰ ਮੜ ਕੇ ਅੱਜ ਛੋਟੀਆਂ ਮਹਿਤਾ ਕਰਦੇ ਟੋਏ ਭਰ ਲਓ ਪਿੰਡ ਵਾਲੇ ਯਾਰ ਕੀ ਮਰ ਲਈ ਟੋਏ ਪਿੰਡ ਵਾਲੇ ਭਰ ਲਓ ਯਾਰ 3 ਮਿੰਟ ਪਿੰਡ ਵਾਲੇ ਕੱਢੀ ਨਹੀਂ ਅਸੀਂ ਸੋਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ ਜਰ ਜਮਾ ਅਸੀਂ ਸਾਰੇ ਐਂਡ ਕਰਦੇ ਨਾ ਸਾੜੀ ਸੁਆਣੀ ਢੂੜੀ ਚੱਕ ਕੇ ਲਿਆਣੇ ਤੋ ਇਹ ਦੇਖ ਲਓ ਸਾਡੇ ਸਾਲ ਰੋਡ ਖਰਾਬ ਹੋ ਰੇ ਯਾਰਾਂ ਕੀ ਤੁਸੀਂ ਬੜਵਾ ਲਈਦਾ ਐ ਐਮਐਲ ਨੂੰ ਫੋਨ ਕਰਦੇਗਾ ਵੀ ਸੜਕ ਬਣਾ ਦੇ ਸੜਕ ਕਿੱਥੇ ਸੀ ਕਿੱਥੋਂ ਬਣਾ ਦੇ ਪੱਲੇ ਬਣਾ ਦੀਏ ਸੀ ਕੋਈ ਬਣਾਊਗਾ ਜੋਧਰਾ ਜੀ ਨੌਕਰੀ ਕਰਕੇ ਏਰੀਏ ਅੱਡੇ ਰੋਕਾਂਗੇ ਮੈਂ ਬਸ ਨਾ ਬੱਸ ਤੁਸੀਂ ਕਹਿੰਦਾ ਨਾ ਤੁਸੀਂ ਸਾਢੇ ਨਾਲ ਚੱਲ ਕੇ ਜੇ ਕਿੰਨੇ ਟਾਈਮ ਤੇ ਕਿੰਨਾ ਲੱਗ ਜੇ ਉਹ ਅੱਡੇ ਤੇ ਆ ਜੋ ਕਿ ਉਹਦੇ ਉੱਥੇ ਕੱਲ ਉਹਨੇ ਟਰੈਲੀ ਬੈਗ ਲਾਈ ਠੀਕ ਹੈ ਜੇ ਕੋਈ ਐਕਸੀਡੈਂਟ ਹੋ ਜਾ ਫੇਰ ਇੱਥੇ ਰੋਕੀ ਨਹੀਂ ਫੇਰ ਰੋਕੀ ਰਗਵਾਈ ਸੀ ਫੇਰ ਹੀ ਆ ਯਾਰ ਟਰੈਲੀ ਬੈਗ ਲਾਈ ਬਾਬੇ ਸਾਰਾ ਰੋਡ ਪਟਿਆ ਨਾ ਤੈਨੂੰ ਪਤਾ ਨਾ ਪਟਿਆ ਨਾ ਅਸੀਂ ਇੱਕ ਮਿੰਟ ਅਸੀਂ ਛੋਟੇ-ਬੋਟੇ ਸਵਾਰੀ ਚੱਕ ਲੈਂਦੇ ਨਹੀਂਗੇ ਜਾਂ ਫਿਰ ਜਾਂ ਤੁਸੀਂ ਵੀ ਲੈ ਕੇ ਤੁਸੀਂ ਲੈ ਕੇ ਨਹੀਂ ਦਿੰਦੇ ਰਾਸ ਯਾਰ ਕਿਉਂ ਜੀ ਲਿਆਦੇ ਕਿ ਨਹੀਂ ਲਿਆਦੇਗੇ ਜਾਂ ਛੋਟਾ ਸਾਰਾ ਪਿੰਡ ਘਰੇ ਬਸ ਰੋਕਦੇ ਨਹੀਂ ਇਹ ਨਹੀਂ ਨਹੀਂ ਫਿਰ ਆ ਸਾਡੀ ਗੱਡੀ ਚ ਲੈਣ ਲੱਗੀ ਹੁੰਦੀ ਅਸੀਂ ਫਿਰ ਵੀ ਲੈ ਕੇ ਜਾਂਦੇ ਹਾਂਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ ਜਾਂ ਫਿਰ ਗਲਤ-ਗਲਤ ਕਰ ਨਹੀਂ ਨਾ ਮਾੜੀ ਗੱਲ ਹੈ ਨਾ ਫਿਰ ਬਿਨਾ ਮਤਲਬ ਫੋਨ ਕਰਨਾ ਤੁਸੀਂ ਤਾ ਮੈਨ ਮੰਨ ਲੋ ਫਿਰ ਉਹੀ ਗੱਲ ਕਰਦੇ ਨਾ ¡Vaya! Yeah. Yeah. Yeah.